ਕਿ ਸਾਡੀ ਜ਼ੁਬਾਨ ਤੇ ਨਾਮ ਦਾ ਰਸ ਕਿਉਂ ਨਹੀਂ ਆਉਂਦਾ, ਕੀ ਕਾਰਨ ਹੈ? ਤੇ ਗੁਰੂ ਸਾਹਿਬ ਜੀ ਦੀ ਬਾਣੀ ਤੇ ਸਿਆਣੇ ਪੁਰਖ ਇੱਕ ਗੱਲ ਕਹਿੰਦੇ ਨੇ, ਪਰਹੇਜ ਨੇ ਕੁਝ। ਰਸ ਨਾ ਆਉਣ ਦਾ ਜਿਹੜਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਸਾਡੇ ਅੰਦਰ ਜਿਹੜਾ ਹੈ ਨਾ, ਕੁਝ ਚੀਜ਼ਾਂ ਏ, ਉਹਦਾ ਅਸੀਂ ਪਰਹੇਜ ਨਹੀਂ ਕਰ ਪਾ ਰਹੇ। ਤੇ ਮੈਂ ਪਿੱਛੇ ਵੀ ਬੇਨਤੀ ਕੀਤੀ ਸੀ, ਚਾਰ ਕੁ ਪਰਹੇਜ ਜ਼ੁਬਾਨ ਦੇ ਨੇ, ਤਿੰਨ ਪਰਹੇਜ ਸਰੀਰ ਦੇ ਨੇ ਤੇ ਤਿੰਨ ਪਰਹੇਜ ਸਾਡੇ ਅੰਦਰ ਦੇ ਨੇ। 10 ਪਰਹੇਜ ਨੇ। ਪਹਿਲਾ ਪਰਹੇਜ ਸੰਖੇਪ ਵਿੱਚ ਕਹਿ ਦੇਵਾਂ, ਫਿੱਕਾ ਬੋਲਣਾ, ਝੂਠ ਬੋਲਣਾ, ਦੋ, ਨਿੰਦਿਆ ਕਰਨੀ, ਤਿੰਨ, ਚੁਗਲੀ ਕਰਨੀ, ਚਾਰ। ਹੁਣ ਨਾਲ ਨਾਲ ਆਪਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ, ਨਾਲ ਫਿੱਕਾ ਵੀ ਬੋਲੀ ਜਾਈਏ, ਝੂਠ ਵੀ ਬੋਲੀ ਜਾਈਏ, ਨਿੰਦਿਆ ਵੀ ਕਰੀ ਜਾਈਏ, ਚੁਗਲੀਆਂ ਵੀ ਕਰੀ ਜਾਈਏ, ਫਿਰ ਆਪਾਂ ਕਹੀਏ ਸਾਡੇ ਅੰਦਰ ਤੇ ਰਸ ਨਹੀਂ ਬਣ ਰਿਹਾ ਜੀ। ਦਵਾਈ ਜਿਹੜੀ ਲੈ ਰਹੇ ਉਹਦੇ ਵਾਸਤੇ ਸੰਜਮ ਜ਼ਰੂਰੀ ਹੈ ਨਾ, ਪਰਹੇਜ਼ ਜ਼ਰੂਰੀ ਹੈ। ਸ਼ੂਗਰ ਦੀ ਗੋਲੀ ਵੀ ਖਾਵਾਂ, ਚਾਰ ਰਸਗੁੱਲੇ ਵੀ ਖਾ ਲਵਾਂ। ਤੇ ਇਹ ਥੋੜ੍ਹੀ ਹੈ ਕਿ ਉਹ ਗੋਲੀ ਜਿਹੜਾ ਹੈ ਉਹਦਾ ਅਸਰ ਅਸਲ ਦੇ ਵਿੱਚ ਖਤਮ ਕਰ ਦੇਗੀ, ਨਹੀਂ, ਉਹ ਤੇ ਖਤਮ ਹੈ, ਗੋਲੀ ਕੋਈ ਅਸਰ ਨਹੀਂ ਕਰੇਗੀ। ਫਿੱਕਾ ਬੋਲਣਾ, ਝੂਠ ਬੋਲਣਾ, ਨਿੰਦਿਆ ਕਰਨੀ ਤੇ ਚੁਗਲੀ ਕਰਨੀ। ਤੇ ਜੇ ਸਾਨੂੰ ਇਹ ਸਮਝ ਹੈ ਨਾ ਕਿ ਕਿਉਂਕਿ ਅਸੀਂ ਆਪਣੇ ਆਪ ਨੂੰ ਜਾਣਦੇ ਹਾਂ, ਦੂਜਾ ਨਹੀਂ ਜਾਣਦਾ ਵੱਖਰੀ ਗੱਲ ਹੈ, ਅਸੀਂ ਆਪਣੇ ਆਪ ਨੂੰ ਜਾਣਦੇ ਹਾਂ ਨਾ ਕਿ ਸਾਡੇ ਅੰਦਰ ਇਹ ਚੀਜ਼ਾਂ ਹੈ ਕਿ ਨਹੀਂ ਹੈ। ਅਸੀਂ ਝੂਠ ਬੋਲਦੇ ਹਾਂ, ਅਸੀਂ ਫਿੱਕਾ ਬੋਲਦੇ ਹਾਂ, ਅਸੀਂ ਨਿੰਦਿਆ ਕਰਦੇ ਹਾਂ, ਅਸੀਂ ਚੁਗਲੀਆਂ ਕਰਦੇ ਹਾਂ। ਤੇ ਜੇ ਤੇ ਹਾਮੀ ਅੰਦਰੋਂ ਆ ਗਈ ਕਿ ਹਾਂ ਇਹ ਹੈਗੇ ਆ ਮੇਰੇ ਅੰਦਰ, ਤੇ ਫਿਰ ਰਸ ਨਹੀਂ ਬਣੇਗਾ, ਜ਼ੋਰ ਲਾ ਲਓ ਭਾਵੇਂ। ਅੱਗੇ ਹੈ ਚੋਰੀ, ਸਰੀਰ ਨਾਲ ਚੋਰੀ ਕਰਨਾ। ਫਿਰ ਦੂਜਾ ਹੈ ਯਾਰੀ। ਯਾਰੀ ਦਾ ਅਰਥ ਹੁੰਦਾ ਹੈ ਪਰ ਤਨ ਤੇ ਪਰ ਧਨ ਦਾ ਸੰਗ ਕਰਨਾ। ਤੀਜਾ ਹੈ ਹਿੰਸਾ ਕਰਨੀ, ਸਰੀਰ ਨਾਲ ਹੁੰਦੀ ਹੈ। ਹਿੰਸਾ ਕੀ ਹੈ? ਆਪਣੇ ਤੋਂ ਮਾੜੇ ਤੇ ਜ਼ੋਰ ਚਲਾਉਣਾ। ਨਾ ਬਰਾਬਰ ਤੇ ਜ਼ੋਰ ਚਲਾਇਆ ਜਾ ਸਕਦਾ ਹੈ ਤੇ ਨਾ ਆਪਣੇ ਤੋਂ ਉੱਚੇ ਤੇ। ਜ਼ੋਰ ਕਦੋਂ ਚੱਲਦਾ ਹੈ? ਆਪਣੇ ਤੋਂ ਨੀਵੇਂ ਤੇ।
ਕਿਉਂਕਿ ਪਤਾ ਹੈ ਉੱਚੇ ਦੇ ਨਾਲ ਜੇ ਮੈਂ ਪੰਗਾ ਲਿਆ, ਅਗਲੇ ਨੇ ਮੈਨੂੰ ਕੁਛ ਕਰ ਨਹੀਂ ਦੇਣਾ, ਜਾਂ ਬਰਾਬਰ ਦੇ ਨਾਲ ਕੁਛ ਹੋ ਗਿਆ, ਪਤਾ ਹੈ ਕਿ ਹਾਂ, ਜੇ ਦੋ ਚਾਰ ਮੈਂ ਮਾਰੀਆਂ ਤੇ ਅਗਲੇ ਨੇ ਵੀ ਦੋ ਚਾਰ ਮੇਰੇ ਮਾਰਨੀਆਂ। ਹੁਣ ਇੱਥੇ ਜ਼ੋਰ ਨਹੀਂ ਚੱਲਣਾ। ਤੇ ਜ਼ੋਰ ਕਿੱਥੇ? ਹਮੇਸ਼ਾ ਜ਼ੋਰ ਨਿਮਾਣੇ ਤੇ, ਆਪਣੇ ਤੋਂ ਨੀਵੇਂ ਤੇ, ਗਰੀਬ ਤੇ ਹੀ ਚੱਲਦਾ ਹੈ। ਕਿਤੇ ਵੀ ਵੇਖ ਲਓ ਤੁਸੀਂ ਦੁਨੀਆ ਦੇ ਵਿੱਚ। ਇਹ ਤਿੰਨ ਸਰੀਰ ਦੇ ਨੇ, ਚੋਰੀ, ਯਾਰੀ ਤੇ ਹਿੰਸਾ। ਹੁਣ ਇਹ ਤੇ ਪਕੜ ਵਿੱਚ ਆ ਜਾਂਦੇ ਨੇ। ਮੈਂ ਪਿੱਛੇ ਬੇਨਤੀ ਕੀਤੀ, ਇਹ ਪਕੜ ਵਿੱਚ ਆ ਜਾਂਦੇ ਨੇ। ਫਿੱਕਾ ਬੋਲਦਾ ਹੈ ਇਨਸਾਨ, ਪਤਾ ਲੱਗ ਜਾਂਦਾ ਹੈ। ਝੂਠ ਬੋਲਦਾ ਹੈ, ਉਹ ਵੀ ਪਤਾ ਲੱਗ ਜਾਂਦਾ। ਚੁਗਲੀ ਕਰਨ ਵਾਲਾ ਵੀ ਇੱਕ ਦਿਨ ਸਾਹਮਣੇ ਆ ਜਾਂਦਾ, ਨਿੰਦਿਆ ਕਰਨ ਵਾਲਾ ਵੀ ਇੱਕ ਦਿਨ ਸਾਹਮਣੇ ਆ ਜਾਂਦਾ, ਚੋਰੀ ਕਰਨ ਵਾਲਾ ਵੀ ਪਕੜ ਵਿੱਚ ਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਹੈ ਪਰ ਸੰਗ ਤੇ ਪਰ ਧਨ ਆਦਿਕ ਜਿਹੜਾ ਹੈ, ਇਹ ਵੀ ਸਾਹਮਣੇ ਇੱਕ ਨਾ ਇੱਕ ਦਿਨ ਆ ਜਾਂਦਾ। ਹਿੰਸਾ ਕਰਨ ਵਾਲਾ ਵੀ, ਉਹਦਾ ਵੀ ਪਤਾ ਲੱਗ ਜਾਂਦਾ ਹੈ, ਹੈ ਇਹਦੇ ਅੰਦਰ। ਪਰ ਇਹ ਤਿੰਨ ਚੀਜ਼ਾਂ ਜਿਹੜੀਆਂ ਹੋਰ ਨੇ, ਇਹ ਬੜੀਆਂ ਖਤਰਨਾਕ ਨੇ। ਉਹ ਕਿਹੜੀਆਂ ਨੇ? ਉਹ ਅਸਲ ਦੇ ਵਿੱਚ ਪਹਿਲਾ ਹੈ ਸਾਡੀ ਜ਼ਿੰਦਗੀ ਵਿੱਚ ਜੋ ਵਰਤ ਰਹੀਆਂ ਨੇ ਚੀਜ਼ਾਂ। ਪਹਿਲਾ ਇਹ ਹੈ ਕਿ ਈਰਖਾ, ਜੋ ਪ੍ਰਿਥੀ ਚੰਦ ਦੇ ਅੰਦਰ ਭਰੀ ਹੋਈ ਹੈ। ਈਰਖਾ ਕਦੋਂ ਹੁੰਦੀ ਹੈ? ਜਦੋਂ ਦੂਜੇ ਤੇ ਜ਼ੋਰ ਨਾ ਚੱਲੇ, ਪਤਾ ਹੈ ਕਿ ਹਾਂ, ਉਹ ਮੇਰੀ ਹੈਸੀਅਤ ਤੋਂ ਕਿਤੇ ਪਰੇ ਹੈ। ਉੱਥੇ ਕੀ ਹੈ? ਉੱਥੇ ਮੈਂ ਆਪਣੇ ਅੰਦਰ ਈਰਖਾ, ਜਿਹਨੂੰ ਈਰਸ਼ਾ ਵੀ ਕਹਿੰਦੇ ਨੇ, ਜਿਹਨੂੰ ਜੈਲਸ ਵੀ ਕਹਿੰਦੇ ਨੇ। ਪਹਿਲਾ ਹੈ ਈਰਖਾ ਜੋ ਸਾਡੇ ਅੰਦਰ ਪੈਦਾ ਹੁੰਦੀ ਹੈ ਦੂਜੇ ਪ੍ਰਤੀ। ਅਸੀਂ ਕੁਛ ਨਹੀਂ ਕਰ ਸਕਦੇ, ਕੇਵਲ ਉਹਦੇ ਪ੍ਰਤੀ ਮਾੜਾ ਸੋਚ ਸਕਦੇ ਹਾਂ, ਵਿਚਾਰ ਸਕਦੇ ਹਾਂ ਕਿ ਬੰਦਾ ਇੱਦਾਂ ਦਾ ਹੈ, ਉੱਦਾਂ ਦਾ ਹੈ, ਇਤਿਆਦਿਕ ਅੰਦਰੋਂ ਅੰਦਰੀ ਘੁਲਦੇ ਹਾਂ ਅਸੀਂ। ਦੂਜਾ ਹੈ ਛਲ ਕਪਟ, ਇਹ ਵੀ ਪਕੜ ਵਿੱਚ ਨਹੀਂ ਆਉਂਦਾ। ਕਿਸੇ ਨਾਲ ਛਲ ਕਰਨਾ, ਕਿਸੇ ਨਾਲ ਧੋਖਾ ਕਰਨਾ, ਕਪਟ ਕਰਨਾ। ਤੇ ਤੀਜਾ, ਕਿਸੇ ਪ੍ਰਤੀ ਮਾੜਾ ਸੋਚਣਾ। ਮੰਨ ਲਓ ਕਿ ਮੈਂ ਦੂਜੇ ਪ੍ਰਤੀ ਮਾੜਾ ਸੋਚ ਰਿਹਾ, ਪਕੜ ਵਿੱਚ ਥੋੜ੍ਹੀ ਹੈਗਾ, ਅੰਦਰੋਂ ਅੰਦਰੀ ਸੋਚ ਰਿਹਾ ਮੈਂ, ਜੋ ਕਿ ਬੜਾ ਖਤਰਨਾਕ ਹੈ। ਈਰਖਾ ਵੀ ਖਤਰਨਾਕ ਹੈ, ਫਿਰ ਛਲ ਕਪਟ ਵੀ ਸਾਡੇ ਅੰਦਰ ਖਤਰਨਾਕ ਹੈ। ਫਿਰ ਅਸੀਂ ਦੂਜੇ ਪ੍ਰਤੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੂਜੇ ਪ੍ਰਤੀ ਨੇ, ਜਿੰਨੀਆਂ ਵੀ ਨੇ, ਸ਼ੁਰੂ ਤੋਂ ਲੈ ਕੇ 10 ਪਰਹੇਜ ਨੇ, ਇਹ ਦਸੇ ਚੀਜ਼ਾਂ ਆਪਣੇ ਲਈ ਨਹੀਂ ਹੈ, ਇਹ ਦੂਜੇ ਪ੍ਰਤੀ ਨੇ। ਕਦੀ ਸੋਚ ਕੇ ਦੇਖਿਓ। ਬਸ ਇਹੋ ਹੀ ਕਾਰਨ ਹੈ, ਅਸੀਂ ਬਾਣੀ ਪੜ੍ਹੀਏ, ਧਰਮ ਕਮਾਈਏ, ਨਾਮ ਸਿਮਰਨ ਕਰੀਏ, ਸਾਡਾ ਰਸ ਨਹੀਂ ਬਣਦਾ। ਕਿਉਂ? ਇਹ ਚੀਜ਼ਾਂ ਸਾਡੇ ਅੰਦਰ ਵਰਤ ਰਹੀਆਂ।
ਅਸੀਂ ਕੰਟਰੋਲ ਕਰ ਨਹੀਂ ਸਕਦੇ। ਹਾਲਾਂਕਿ ਇਹ ਪਰਹੇਜ਼ ਨੇ, ਮਿੱਠਾ ਸਾਹਮਣੇ ਪਿਆ, ਪਰਹੇਜ਼ ਤੇ ਮੈਂ ਹੀ ਕਰਨਾ, ਡਾਕਟਰ ਨੇ ਕਰਨਾ ਹੈ ਕਿ ਦਵਾਈ ਨੇ ਕਹਿਣਾ ਕੁਛ ਨਾ। ਡਾਕਟਰ ਇੱਕ ਸਲਾਹ ਦੇਗਾ, ਆਹ ਪਰਹੇਜ਼ ਈ ਭਾਈ, ਆਹ ਦਵਾਈ ਪਈ ਹੈ, ਆਹ ਜੋ ਪਰਹੇਜ਼ ਦੱਸਿਆ ਉਹ ਪਿਆ ਹੈ, ਹੁਣ ਤੂੰ ਦੱਸ ਕਿ ਆਪਣਾ ਇਲਾਜ ਕਰਨ ਵਾਸਤੇ ਤੂੰ ਕੀ ਕਰਨਾ ਹੈ। ਤੇ ਜੇ ਤੇ ਸਿਆਣੇ ਹੋਵਾਂਗੇ ਆਪਾਂ, ਕਵਾਂਗੇ, ਨਹੀਂ ਜੀ, ਮੈਂ ਮਿੱਠਾ ਨਹੀਂ ਖਾਣਾ, ਮੈਂ ਦਵਾਈ ਖਾਵਾਂਗਾ, ਮੈਂ ਕੰਟਰੋਲ ਵਿੱਚ ਕਰਨੀ ਕੋਈ ਚੀਜ਼। ਤੇ ਜੇ ਕਵਾਂਗਾ, ਨਹੀਂ, ਮੈਂ ਦੋਵੇਂ ਚੀਜ਼ਾਂ ਰੱਖਣੀਆਂ ਨੇ, ਤੇ ਫਿਰ ਕਹਿਣ ਲੱਗੇ, ਨਹੀਂ, ਤੂੰ ਫਿਰ ਗੋਲੀ ਵੀ ਖਾਈ ਜਾ, ਫਿਰ ਤੂੰ ਜਿਹੜਾ ਆਹ ਵੀ ਚੀਜ਼ ਖਾਈ ਜਾ, ਹੋਏਗਾ ਕਿ ਦੋਵੇਂ ਚੀਜ਼ਾਂ ਚੱਲਦੀਆਂ ਰਹਿਣਗੀਆਂ, ਇੱਕ ਸੰਤੁਸ਼ਟੀ ਜਿਹੀ ਬਣੀ ਰਹੇਗੀ, ਪਰ ਉਹ ਰਸ ਨਹੀਂ ਆਏਗਾ, ਅਰੋਗ ਨਹੀਂ ਹੋ ਪਾਏਗਾ ਤੂੰ ਕਦੀ ਵੀ। ਇਹ ਗੱਲ ਚੇਤੇ ਰੱਖ ਲਈਂ। ਇਸ ਕਰਕੇ ਜਿਹੜਾ ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਨੇ ਸਾਡੇ ਅੰਦਰ, ਤੇ ਇਹਨਾਂ ਚੀਜ਼ਾਂ ਤੋਂ ਅਸੀਂ ਇੱਕ ਇੱਕ ਕਰਕੇ ਪਰਹੇਜ਼ ਕਰਨਾ ਸ਼ੁਰੂ ਕਰ ਦਈਏ। ਹਾਲਾਂਕਿ ਇਕੱਠੀਆਂ ਕਰਾਂਗੇ, ਬੜਾ ਵਕਤ ਲੱਗੇਗਾ। ਤੇ ਆਪਣੇ ਅੰਦਰ ਝਾਤ ਮਾਰੀਏ, ਜਦੋਂ ਜਪਦੇ ਹਾਂ, ਸਾਡੇ ਅੰਦਰ ਆਹ ਚੀਜ਼ ਵਰਤ ਰਹੀ ਹੈ ਜੀ। ਤੇ ਜਿੱਦਣ ਸਮਝ ਆਉਣ ਲੱਗ ਪਈ, ਉਦਣ ਫਿਰ ਰਸ ਵੀ ਆਉਣਾ ਸ਼ੁਰੂ ਹੋ ਜਾਏਗਾ।